ਹਾਂ ਵੀ ਮੋਹਰ ਸਿੰਘ, ਠੀਕ ਠਾਕ ਆ?
ਠੀਕ ਠਾਕ ਬਾਬਾ ਜੀ।
ਕਰਦੀ ਆ ਫਿਰ ਕੰਮ ਤੇਰਾ?
ਕਰਦਾ ਜੀ, ਕਰਦਾ ਜੀ, ਕਰਦੇ।
ਕਰ ਦਈਏ ਤੇ ਜਾ ਫਿਰ, ਮੇਰੇ ਮਾਲਕ ਦਾ ਹੁਕਮ ਆ ਗਿਆ, ਹੁਕਮ ਮੇਰੇ ਫਕੀਰ ਦਾ ਤੇ ਸੌਦਾ ਭਾਈ ਤਕਦੀਰ ਦਾ।
ਆ ਯਾਰ।
ਤੇ ਜਾ, ਮੇਰਾ ਮਾਲਕ ਕਹਿੰਦਾ ਸੱਤ ਬੰਨੀ ਮਠਿਆਈ ਤੇ ਛੋਟੀਆਂ ਰੋਟੀਆਂ ਪਕਾ ਕੇ ਕੁੱਲੀਆਂ, ਤੇਲ ਲਾ ਕੇ ਸੱਤ ਰੋਟੀਆਂ, ਤੇ ਜਾ ਉਹਦੀ ਫੋਟੋ ਤੋਂ ਵਾਰਦੀ, ਉਹ ਤੇਰਾ ਕੰਮ ਹੋ ਜੂਗਾ। ਜਾ, ਮੇਰਾ ਮਾਲਕ ਕਹਿੰਦਾ ਕੰਮ ਹੋ ਜੂ ਤੇਰਾ। ਜਾ ਕੰਮ।
ਕਿਹੜਾ ਜੀ ਬਾਬਾ ਜੀ?
ਤਿੰਨ ਤਿੰਨ ਦਿਨ, ਤਿੰਨ ਦਿਨ ਲਗਾਤਾਰ ਵਾਰਨੀ ਆ, ਵਿੱਚੋਂ ਨਾਗਾ ਨਹੀਂ ਪੈਣ ਦੇਣਾਗਾ। ਤੇ ਜਾ ਫਿਰ, ਜਿਹੜਾ ਐ ਕਹਿੰਦਾ ਉਹ ਸਾਲਾ ਜਮਾਂ ਹੀ ਜਾਊਗਾ। ਜੇ ਕਿਸੇ ਦਾ ਮਾੜਾ ਕਰਾਂਗੇ ਤੇ ਰੱਬ ਦਾ ਸੁਣਦਾ, ਪ੍ਰਮਾਤਮਾ ਸੁਣਦਾ, ਇੱਕ ਨਾ ਦਿਨ ਤਾਂ ਆਉਂਦਾ ਹੀ ਆ ਅੱਗੇ। ਉਹ ਤੇਰਾ ਮਾੜਾ ਸੋਚਦਾ ਤੇ ਆਪੇ ਬਸ ਮਾਲਕ ਵੇਖੂਗਾ।
ਠੀਕ ਹੈ ਬਾਬਾ।
ਤੇ ਜਾ, ਉਹਦਾ ਭਲਾ ਨਹੀਂ ਹੁੰਦਾ ਗਾ ਜਿੱਥੇ ਮਰਜ਼ੀ ਜਾਵੇ। ਜਾ, ਉਹਦਾ ਭਲਾ ਨਹੀਂ ਹੁੰਦਾ ਜਿੱਥੇ ਮਰਜ਼ੀ ਜਾਵੇ। ਤੇ ਜਾ ਕੰਮ ਕਰਦੀ ਤਿੰਨ ਦਿਨ ਤੇ ਜਾ, ਤੇਰੇ ਮਨ ਦੀ ਖੁਆਇਸ਼ ਪੂਰੀ ਹੋ ਜੂਗੀ।
ਗੱਡੀ ਦੇ ਗੇੜੇ ਲਾਉਣ ਲੱਗ ਪਵੇ।
ਕਿਵੇਂ?
ਇਹਦੀ ਗੱਡੀ ਦੇ ਗੇੜੇ ਗੇੜੇ
ਇਹਦੀ ਗੱਡੀ ਵੀ ਜਾਊਗੀ, ਸਾਰਾ ਕੁਝ ਜਾਊ, ਗੇੜੇ ਵੀ ਲਾਊਗਾ, ਇਹ ਸਾਰਾ ਕੁਝ ਕਰੇਗਾ ਜੋ ਤੇਰੇ ਮਨ ਦੀ ਤਮੰਨਾ। ਬਸ ਇੰਨਾ ਕੰਮ ਕਰਦੀ ਤੇ ਇੱਕ ਮਾਤਾ ਦੀ ਬੋਤਲ ਤੇ ਮੁਰਗੀ ਦਾ ਗਹਿਣਾ ਚੱਕ ਦੇ, ਮਾਤਾ ਕਾਲਕਾ ਦੀ ਬੋਤਲ ਤੇ ਮੁਰਗੀ ਦਾ ਗਹਿਣਾ ਚੱਕ ਦੇ ਤੇ ਜਾ, ਜੋ ਤੇਰੇ ਮਨ ਦੀ ਇੱਛਾ, ਜੋ ਤੇਰੀ ਮੁਰਾਦ ਆ ਮਨ ਦੀ ਪੂਰੀ ਤੇ ਜਾ, ਭਲਾ ਹੋਊਗਾ। ਗੇੜੇ ਵੀ ਗੱਡੀ ਲਾਊਗੀ, ਸਾਰਾ ਕੁਝ ਕਰੂਗਾ। ਜੋ ਨਾ ਤਾਂ ਲੈ ਨਹੀਂ ਸਕਦੇ ਅਗਲੇ ਦਾ ਜੋ।
ਇੱਕ ਦਾ ਸਰੀਰ ਸਰੀਰ ਇਹਦਾ ਬਾਬਾ ਫੱਜਾ ਜਿਹਾ ਪਿਆ, ਉਹਦੇ ਨਾਲ ਨਿਗਾਹ ਮਾਰ। ਬਾਬਾ ਮੂਵੀ ਬੰਦੀ, ਉੱਧਰ ਧਿਆਨ ਮਾਰ ਲਿਆ ਕਰ, ਪਿੱਛੇ ਨਾ ਕੋਈ ਜਾਵੇ।
ਚੱਲ। ਉਹ ਬਹੁਤ ਤੇਰੀ ਬਾਤ ਕਰ ਆਇਆ।
ਸਰੀਰ ਦੁਖਦਾ ਰਹਿੰਦਾ?
ਹਾਂ ਬਾਬਾ ਜੀ, ਘਰ ਵਾਲੇ ਦਾ ਵੀ, ਮੇਰਾ ਵੀ।
ਤੇਰਾ ਮੇਰਾ ਮਾਲਕ ਕਹਿੰਦਾ ਸਵਾ ਕਿਲੋ ਦਲੀਆ ਲੈ ਕੇ ਚਾਰੇ ਗੁੱਠਾਂ ਨੂੰ ਲਾ ਕੇ ਵਿੱਚ ਦੋ ਲੱਡੂ ਤੇ ਪੰਜ ਪਤਾਸੇ ਤੇ ਨਾਲ ਦੋ ਜਾਂ ਤਿੰਨ ਜਾਂ ਚਾਰ ਚਾਰ ਗੁਲਾਬ ਦੇ ਫੁੱਲ ਰੱਖ ਕੇ ਤੇ ਚਾਰੇ ਗੁੱਠਾਂ ਲਾ ਕੇ ਆਪਦੇ ਪਰਿਵਾਰ ਦੇ ਸਾਰੇ ਉੱਤੋਂ ਦੀ ਵਾਰ ਦੀ ਤੇ ਤੇਰਾ ਭਲਾ ਹੋਊ।
ਠੀਕ ਆ। ਠੀਕ ਹੈ। ਠੀਕ ਹੈ। ਦਲੀਆ ਬਣਾ ਕੇ।
ਦਲੀਆ ਬਣਾ ਕੇ।
ਖਾ ਕੇ।
ਹੋਰ ਦਲੀਆ ਕੱਚਾ ਹੀ ਰੱਖਣਾ, ਬਣਾ ਕੇ ਰੱਖਣਾ ਗਾ।
ਠੀਕ ਆ ਬਾਬਾ ਜੀ।
ਬਣਾ ਕੇ ਵਾਰ ਕੇ ਤੇ ਜਾ, ਜੋ ਵੀ ਤੇਰੇ ਕਸ਼ਟ ਆ ਉਹ ਖਵਾਜਾ ਪੀਰ ਪੇਟੇ ਪਾ ਭਲਾ। ਮੈਂ ਤੈਨੂੰ ਐ ਨਹੀਂ ਕਹਿੰਦਾ ਵੀ ਆਹ ਇਲਾਜ ਕਰਾ, ਉਹ ਇਲਾਜ ਕਰਾ, ਜੇ ਤੇਰਾ ਇੰਨੇ ਨੀ ਸਰਦਾ ਭਲਾ ਹੋ ਜਾਊਗਾ।
ਚਾਹ ਬਣਾ ਬੋਲ।
ਤੇ ਜਾ, ਭਲਾ ਹੋ ਜਾਊ।
ਜਿਹੜੀ ਸੱਤ ਵਜੇ ਰੱਖਿਆ ਇੱਥੇ ਬਿੱਠੇ ਰੋਟੀ।
ਨਹੀਂ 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 ਨਹੀਂ, ਬਾਹਰ ਮੈਦਾਨ ਦੇ ਵਿੱਚ ਰੱਖਣਾ, ਖੁੱਲੀ ਜਗ੍ਹਾ ਤੇ, ਘਰ ਨਾ ਨੇੜੇ ਹੋਵੇ, ਕੋਈ ਸਾਲਾ ਗਾਲਾਂ ਨਾ ਕੱਢੇ ਵੀ ਤੂੰ ਆ ਕੀਤਾ। ਬਾਹਰ, ਪਿੰਡੋਂ ਬਾਹਰ ਰੱਖ।
ਵਾਹ।